ਪੰਜਾਬ ਦੇ ਵਿੱਚ ਹੜ੍ਹਾਂ ਦੇ ਨਾਲ ਬੁਰਾ ਹਾਲ ਹੈ। ਡੈਮਸ ਦੇ ਗੇਟ ਖੋਲ੍ਹੇ ਜਾ ਰਹੇ ਨੇ ਤੇ ਜਿਸ ਤਰ੍ਹਾਂ ਨਾਲ ਪਾਣੀ ਵੱਧ ਰਿਹਾ, ਉਸ ਨਾਲ ਲੋਕਾਂ ਦੀਆਂ ਮੁਸ਼ਕਿਲਾਂ ਕਾਫੀ ਵੱਧ ਗਈਆਂ ਨੇ। ਸਰਕਾਰਾਂ ਦੀ ਮਦਦ ਹਰ ਥਾਂ ਤਾਂ ਨਹੀਂ ਪਹੁੰਚ ਸਕਦੀ, ਲੇਕਿਨ ਲੋਕ ਇੱਕ ਦੂਜੇ ਦੀ ਮਦਦ ਖੁੱਲ੍ਹ ਕੇ ਕਰ ਰਹੇ ਨੇ। ਕਿਸਾਨ ਜਥੇਬੰਦੀਆਂ ਵੱਲੋਂ ਵੀ ਆਪਣੀ ਟੀਮਾਂ ਰਾਹੀਂ ਮਦਦ ਭੇਜੀ ਜਾ ਰਹੀ ਹੈ। ਉਹ ਲੋਕ ਜੋ ਕਿ ਚੱਲ ਫਿਰ ਤੱਕ ਨਹੀਂ ਸਕਦੇ, ਉਹਨਾਂ ਨੂੰ ਕੱਢਣ ਦੇ ਲਈ ਟਰੈਕਟਰ ਟਰਾਲੀਆਂ ਰਾਹੀਂ ਵੀ ਮਦਦ ਭੇਜੀ ਜਾ ਰਹੀ ਹੈ। ਜ਼ਰਾ ਵੇਖੋ ਇਸ ਵੀਡੀਓ ਨੂੰ।
ਗੁਰਦਾਸ ਦੇ ਵਿੱਚ ਕੋਈ 7-7 8-8 ਫੁੱਟ ਦੇ ਕਰੀਬ ਜਿਹੜਾ ਪਾਣੀ ਆ ਸ਼ਹਿਰ ਦੇ ਵਿੱਚ। ਉਸ ਤੋਂ ਅੱਗੇ ਜਿਹੜਾ ਏਰੀਆ ਆ ਉਹਦੇ ਵਿੱਚ, ਹਾਂਜੀ।
ਠੀਕ ਹੈ, ਠੀਕ, ਉਹ ਕਹਿੰਦਾ ਵੀ ਨਾਲ ਨਾਲ
ਖਾਰ ਪਈ ਆ, ਠੀਕ ਹੈ, ਠੀਕ ਹੈ। ਆ ਬਜ਼ੁਰਗ ਸੀਗੇ, ਦੱਸ ਰਹੇ ਸੀਗੇ, ਇਹਨਾਂ ਨੂੰ ਵੀ ਕਰ ਲੈਣਾ ਸੀਗਾ ਕਿ ਭਾਈ ਨਿਕਲਿਓ ਘਰਾਂ ਚੋਂ। ਘਰ ਛੱਡਣ ਨੂੰ ਅਸਲ ਦੇ ਵਿੱਚ ਕਿਸੇ ਦਾ ਦਿਲ ਨਹੀਂ ਕਰਦਾ ਹੁੰਦਾ, ਬਹੁਤ ਮੁਸ਼ਕਲ ਹੁੰਦੀ ਆ ਘਰ ਨੂੰ ਛੱਡਣਾ। ਪਰ ਸਾਡੀ ਇਹ ਅਪੀਲ ਹੀ ਆ ਇਹ ਲੋਕਾਂ ਨੂੰ ਕਿ ਭਾਈ ਹੁਣ ਜਿਹੜੇ ਹਾਲਾਤ ਪੈਦਾ ਹੋ ਗਏ ਆ, ਘਰਾਂ ਦੇ ਵਿੱਚ ਰਹਿਣ ਨਾਲ ਕੋਈ ਮਸਲੇ ਦਾ ਹੱਲ ਨਹੀਂ ਹੋਣਾ ਔਰ ਪਹਿਲਾਂ ਜਾਨੀ ਨੁਕਸਾਨ ਤੋਂ ਬਚਿਆ ਜਾਵੇ। ਮਾਲੀ ਨੁਕਸਾਨ ਜਿਹੜਾ ਹੁੰਦਾ ਆ ਉਹ ਸੈਕੰਡਰੀ ਹੁੰਦਾ, ਸਭ ਤੋਂ ਪਹਿਲਾਂ ਜਾਨੀ ਨੁਕਸਾਨ ਦਾ ਜਿਹੜਾ ਬਚਾਅ ਆ ਉਹ ਕੀਤਾ ਜਾਣਾ ਚਾਹੀਦਾ। ਸੋ ਸਾਡੀ ਅਪੀਲ ਹੈ ਲੋਕਾਂ ਨੂੰ ਕਿ ਸੇਫ ਜਗ੍ਹਾ ਦੇ ਉੱਤੇ ਆਪਣੇ ਆਪ ਨੂੰ, ਅਸੀਂ ਕਈ ਥਾਂ ਤੇ ਵੇਖਿਆ ਕਿ ਘਰ ਛੱਡਣ ਨੂੰ ਲੋਕ ਤਿਆਰ ਨਹੀਂ ਹੈਗੇ, ਕਹਿ ਵੀ ਰਹੇ ਆ ਪਰ ਉਹਦੇ ਬਾਵਜੂਦ ਵੀ, ਕਿਉਂਕਿ ਘਰ ਬੜਾ ਪਿਆਰਾ ਹੁੰਦਾ ਤੇ ਇਸ ਤੋਂ ਪਹਿਲਾਂ ਕਿ ਬਹੁਤ ਦੇਰ ਹੋਵੇ, ਕੋਈ ਨੁਕਸਾਨ ਹੋਵੇ ਜਾਨੀ ਮਾਲੀ ਕਿਸੇ ਜਾਨੀ ਕਿਸੇ ਤਰੀਕੇ ਦਾ ਬਚਾਅ ਕਰਨਾ ਚਾਹੀਦਾ। ਸੋ ਭਾਈ ਟੀਮਾਂ ਸਾਡੀਆਂ ਜਿਹੜੀਆਂ ਵਾ ਉਹ ਰਾਹਤ ਕਾਰਜਾਂ 'ਚ ਵੀ ਲੱਗੀਆਂ ਹੋਈਆਂ ਔਰ ਲੰਗਰ ਵਾਸਤੇ ਜਿਹੜੇ ਪ੍ਰਬੰਧ ਆ ਉਹਦੇ ਵੀ ਕੀਤੇ ਜਾ ਰਹੇ, ਲੰਗਰ ਦੇ ਪ੍ਰਬੰਧ ਵੀ ਕੀਤੇ ਜਾ ਰਹੇ ਆ। ਅਸੀਂ ਕੋਸ਼ਿਸ਼ ਕਰਾਂਗੇ ਕਿ ਕਿਉਂਕਿ ਮੈਡੀਕਲ ਦੀ ਜਿਹੜੀ ਹੈਗੀ ਆ ਹੈਲਪ ਉਹ ਵੀ ਕਰੀਏ ਜਿੰਨਾ ਵੀ ਕਰ ਸਕਾਂਗੇ। ਆਹ ਵੇਖੋ ਵਲੰਟੀਅਰ, ਹਾਂਜੀ, ਇਹ ਟਰਾਂਸਫਾਰਮਰ ਇਹ ਵੇਖੋ ਕਿ ਕਿੰਨਾ ਡੁੱਬਿਆ ਆ, ਦੂਰ ਤੱਕ ਜਿੱਥੇ ਤੱਕ ਕੈਮਰੇ ਦੀ ਨਿਗਾਹ ਜਾਂਦੀ ਆ। ਇਹ ਸੜਕ ਕੋਈ ਲਗਭਗ 6 ਫੁੱਟ ਦੇ ਕਰੀਬ ਉੱਚੀ ਆ ਦੱਸੀ ਜਾਂਦੀ ਸਾਈਡਾਂ ਨਾਲੋਂ। ਹਾਂ, ਇਹ ਵੀ ਸਾਡੇ ਵੀਰ ਆ, ਉਰੇ ਆ, ਇਹ ਸਾਡੇ ਵੀਰ ਵਲੰਟੀਅਰ ਕੁਛ ਇਹ ਵੀ ਆ ਆਪਣੇ ਪੱਧਰ ਦੇ ਉੱਤੇ ਲੱਗੇ ਹੋਏ ਆ। ਹਾਂਜੀ, ਸੋ ਭਾਈ ਹੈਲਪ ਕਰੀਏ ਜਿੰਨੀ ਵੀ ਕਰ ਸਕਦੇ ਆ। ਇੱਕ ਸੈਕਿੰਡ, ਇੱਕ ਸੈਕਿੰਡ ਜੀ, ਇੱਕ ਸੈਕਿੰਡ। ਹਾਂਜੀ, ਇਹ ਤੁਹਾਡੇ ਨਾਲ ਨੇ।
ਚੱਲ ਕੋਈ ਨਹੀਂ, ਮੋੜ ਲਿਆਓ ਗਾੜੀਆਂ, ਅਸੀਂ ਲਾਹ ਦੇਨੇ, ਕੋਈ ਟੈਨਸ਼ਨ ਨਹੀਂ, ਅੱਗੋਂ ਮੋੜ ਲਿਆਓ। ਚੱਲ ਕੋਈ ਨਹੀਂ, ਆ ਲੈਣਾ।
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ ਬਾਬਾ ਜੀ।
ਇੱਥੇ ਪਾਣੀ ਜ਼ਿਆਦਾ, ਤੁਸੀਂ ਜਾਓ।
ਚਲੋ
ਹੈ। ਚੱਲ ਠੀਕ ਹੈ, ਠੀਕ ਹੈ,
ਇਹਨਾਂ ਹਾਂ, ਚਲੋ ਚਲੋ ਠੀਕ ਆ, ਆ ਜਾਓ ਵੀਰੇ, ਆ ਜਾਓ, ਖਲੋ ਜਾਓ, ਰੁਕ ਜਾ ਮਾੜਾ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਚੜ੍ਹ ਲੈਣ ਦਿਓ, ਚੜ੍ਹ ਲੈਣ ਦਿਓ, ਚੜ੍ਹ ਲੈਣ, ਆਰਾਮ ਨਾਲ, ਆਰਾਮ ਨਾਲ, ਰੁਕ ਜਾਓ। ਠੀਕ ਆ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਰੁਕ ਜਾਓ, ਰੁਕ ਜਾਓ, ਰੁਕ ਜਾਓ, ਧਿਆਨ ਨਾਲ ਵੀ।
ਬਹਿ ਜਾ ਮੇਰਾ ਬਾਊ।
ਉਹ ਗੱਡੀ ਫਸੀ ਸੀ ਪਾਣੀ ਦੇ ਵਿੱਚ, ਉਹਨਾਂ ਨੂੰ ਨਾਲ
ਅੱਛਾ, ਚੱਲ ਹੌਲੀ ਤੋਰ।
ਉਹਨਾਂ ਨੂੰ ਕਿਹਾ ਆ ਕਿ ਤੁਸੀਂ ਨਾਲ ਨਾਲ ਗੱਡੀ ਲਈ ਆਓ ਟਰਾਲੀ ਦੇ ਪਿੱਛੇ ਪਿੱਛੇ। ਚਲੋ ਜੀ, ਮਤਲਬ ਹਾਲਾਤ ਵੱਧ ਤੋਂ ਬੱਤਰ ਨੇ, ਸਵੇਰ ਦੇ ਨਾਲੋਂ ਵੀ ਇਸ ਟਾਈਮ ਦੇ ਉੱਤੇ ਵੱਧ ਜਿਹੜਾ ਮੁਸ਼ਕਲ ਹਾਲਾਤ ਆ ਉਹ ਬਣੇ ਆ।
ਥੋੜਾ ਤੇਜ਼ ਕਰ ਠੀਕ ਆ।
ਹਾਂ, ਤੇ ਚਲੋ ਸਾਡੇ ਵੱਲੋਂ ਯਤਨ ਜਾਰੀ ਨੇ ਜੀ। ਬਾਕੀ ਚਲੋ ਸਾਰਿਆਂ ਨੂੰ ਬੇਨਤੀ ਆ ਇੱਕ, ਬਾਕੀ ਭਾਈ ਕੋਈ ਵੀ ਕਿਸੇ ਵੀ ਤਰੀਕੇ ਦੇ ਜਿਵੇਂ ਵੀ ਮਦਦ ਤੁਸੀਂ ਕਰ ਸਕਦੇ ਲੋਕਾਂ ਦੀ ਇਹੋ ਜਿਹੇ ਹਾਲਾਤਾਂ 'ਚ, ਉਹ ਸਾਨੂੰ ਕਰਨੀ ਚਾਹੀਦੀ ਆ। ਹਾਂਜੀ, ਪੰਧੇਰ ਸਾਹਿਬ ਨਾਲ ਆਪਣੇ ਪੰਧੇਰ ਸਾਹਿਬ ਲਾਈਵ ਜੇ ਜਥੇਬੰਦੀ ਵਾਲੇ ਪੇਜ ਤੇ ਤੁਸੀਂ। ਹਾਂਜੀ, ਕੋਈ ਕੀ ਹਾਲਾਤਾਂ ਦਾ ਕੀ ਕਹਿਣਾ ਚਾਹੁੰਦੇ ਜੇ ਇਸ ਵੇਲੇ?
ਦੇਖੋ, ਇੱਕ ਤਾਂ ਹੈਗਾ ਵੀ ਜੋ ਵੀ ਪ੍ਰਸ਼ਾਸਨ ਲੋਕਲ, ਜਿਹੜੀ ਸਥਾਨਕ ਸਿਵਲ ਪ੍ਰਸ਼ਾਸਨ ਜਾਂ ਗਵਰਨਮੈਂਟ ਹੁੰਦੀ ਆ, ਉਹੀ ਗਰਾਊਂਡ ਤੇ ਹੁੰਦੀ ਆ, ਉਹੀ ਅਸਲ ਹੁੰਦਾ। ਜਿੱਡਾ ਵੱਡਾ ਇਹ ਹੜ੍ਹ ਪ੍ਰਭਾਵਿਤ ਹੁਣ ਰਾਵੀ ਨੇ ਮਾਰ ਕਰਤਾ, ਇਹ ਲੇਟ ਆ। ਜਿਵੇਂ ਗੁਰਦਾਸਪੁਰ ਪਰੇ ਪਠਾਨਕੋਟ ਵੀ ਆ, ਗੁਰਦਾਸਪੁਰ ਤੋਂ ਹੁਣ ਇਹ ਕੱਕੜ ਪਿੰਡ ਪਰੇ ਅਟਾਰੀ ਬਾਰਡਰ ਦੇ ਨੇੜੇ, ਉੱਥੋਂ ਤੱਕ ਇਹ ਪਾਣੀ ਜਾ ਰਿਹਾ। ਔਰ ਇਹ ਹਜ਼ਾਰਾਂ ਪਿੰਡ ਨੇ ਜੋ ਮੈਨੂੰ ਆਈਡੀਆ ਲੱਗਦਾ। ਤੋਂ ਪ੍ਰਸ਼ਾਸਨ ਦੀ ਪਹੁੰਚ 5-4% ਪਿੰਡਾਂ ਤੱਕ ਆ। ਉਹ ਵੀ ਜਿਹੜੇ ਘੋਨੇ ਵਾਲਾ ਵਰਗਾ ਪਿੰਡ ਆ, ਉੱਥੇ ਕੀ ਬਣਿਆ ਵਾ ਕੋਈ ਸਾਨੂੰ ਆਈਡੀਆ ਨਹੀਂ ਹੈ ਅੰਮ੍ਰਿਤਸਰ ਦਾ। ਜਾਂ ਜਿਹੜਾ ਅਗਲੇ ਬੰਨੇ ਪਿੰਡ ਹੈਗੇ ਆ, ਜੱਟਾ, ਪੱਛੀਆ, ਹੋਰ ਪਿੰਡ ਨੇ, ਉਹਨਾਂ ਦਾ ਬਣਿਆ ਕੀ ਆ ਜਿੱਥੇ ਲੋਕ ਫਸੇ ਨੇ, ਰੈਸਕਿਊ ਕਰਨਾ। ਤੋ ਅਸੀਂ ਕਹਿੰਦੇ ਆ ਵੀ ਜਿੱਦਾਂ ਵੀ ਕਿਸੇ ਦੀ ਮਦਦ ਹੋ ਸਕੇ। ਪਹਿਲੀ ਗੱਲ ਤਾਂ ਇਹ ਆ ਵੀ ਪੰਜਾਬ ਸਰਕਾਰ ਕੇਂਦਰ ਨੂੰ ਲਿਖੇ ਕਿ ਇਹ ਏਅਰ ਲਿਫਟ ਤੋਂ ਬਗੈਰ ਲੱਖਾਂ ਲੋਕ ਫਸ ਗਏ ਆ, ਨਿਕਲਣੇ ਨਹੀਂ ਹੈ ਬਾਹਰ। ਜਿਵੇਂ ਅਸੀਂ ਇੱਕ ਮਰੀਜ਼ ਨੂੰ ਕੱਢ ਕੇ ਲਿਆਏ ਆ, ਕੋਈ ਨਾ ਕੋਈ ਉੱਥੋਂ ਨਿਕਲਣਾ ਚਾਹੁੰਦਾ, ਮਰੀਜ਼ਾਂ ਦੀ ਕਿੰਨੀ ਹਾਲਤ ਮਾੜੀ ਆ। ਔਰ ਇਹਦੇ ਤੇ ਜਿਹੜੇ ਵੀ ਅਸੀਂ ਜਥੇਬੰਦੀ ਦੇ ਅੰਦਰ ਵੀ ਅਪੀਲ ਕਰਦੇ ਹਾਂ, ਆਪਣੀਆਂ ਟਰੈਕਟਰ ਟਰਾਲੀਆਂ ਤਿਆਰ ਰੱਖੋ। ਜੇ ਕੋਈ ਬੰਦੇ ਕੱਢਣੇ ਪੈਂਦੇ ਇਹਦੇ ਸੜਕ ਦੇ ਲਾਗੋਂ ਤਾਂ ਅਸੀਂ ਕੱਢ ਲਿਆਵਾਂਗੇ, ਕੋਈ ਆਵਾਜ਼ ਮਾਰੂਗਾ। ਬਾਕੀ ਜਿੰਨੀ ਵੀ ਮਦਦ ਹੋ ਸਕਦੀ ਕਰੀਏ। ਬਾਕੀ ਲੰਗਰਾਂ ਲੁੰਗਰਾਂ ਦੀ ਤਿਆਰੀ ਕਰਨੀ ਚਾਹੀਦੀ। ਜਦੋਂ ਪਾਣੀ ਸਟੇ ਹੋ ਜੇ, ਇੱਥੇ ਸਟੇ ਹੋ ਗਿਆ ਤੇ ਲੰਗਰ ਦੀ ਸਪਲਾਈ ਸ਼ਾਇਦ ਟਰੈਕਟਰ ਘੱਟੋ ਘੱਟ 7-8 ਫੁੱਟ ਸੜਕ ਉੱਚੀ ਹੁੰਦੀ ਆ, 8-9 ਫੁੱਟ ਤੱਕ ਤਾਂ ਟਰੈਕਟਰ ਖਿੱਚ ਕੇ ਲੈ ਜਾਊਗਾ। ਇਹ ਤੋਂ ਵੱਧ ਸ਼ਾਇਦ ਸਪਲਾਈ ਨਾ ਦੇ ਸਕੀਏ। ਸੋ ਇਸ ਕਰਕੇ ਆ ਵੀ ਵੱਡੀ ਤਰਾਸਦੀ ਆ ਔਰ ਦੁੱਖ ਆ, ਬੇਸ਼ੱਕ ਹਾਲੇ ਬੋਲਣ ਨੂੰ ਦਿਲ ਨਹੀਂ ਕਰਦਾ ਵੀ ਪੰਜਾਬ ਦੇ ਅੰਦਰ ਜਦੋਂ ਵੀ ਹੜ੍ਹ ਆਏ ਆ, ਇੱਕ ਤਾਂ ਬਰਸਾਤ ਹੁੰਦੀ ਆ, ਪਰ ਪੰਜਾਬ ਦੇ ਬੰਨ ਚਾਹੇ BMB ਆਪਣਾ ਬਿਆਸ ਭਾਖੜਾ ਮੈਨੇਜਮੈਂਟ ਦਾ ਪਾਣੀ ਛੱਡਣ ਦਾ ਰਵੱਈਆ ਹੋਵੇ, ਚਾਹੇ ਪੌਂਗ ਡੈਮ ਹੋਵੇ, ਚਾਹੇ ਰਣਜੀਤ ਸਾਗਰ ਡੈਮ ਹੋਵੇ, ਚਾਹੇ ਸਵਾਈ ਮਾਧੋਪੁਰ ਡੈਮ ਹੋਵੇ, ਇਹ ਪਾਣੀ ਛੱਡਣ ਵਾਲੀਆਂ ਚੀਜ਼ਾਂ ਨੇ ਹਮੇਸ਼ਾ ਲੋਕ ਡੋਬੇ ਨੇ। ਸੋ ਇਹਦੇ ਤੇ ਚਰਚਾ ਹੋਣੀ ਚਾਹੀਦੀ ਆ, ਇਹਦੇ ਤੇ ਗੱਲ ਹੋਣੀ ਚਾਹੀਦੀ ਆ ਵੀ ਕੋਈ ਇਹੋ ਜਿਹੀ ਨੀਤੀ ਹੋਵੇ ਜਿਹੜੇ ਆਪਣੇ ਲੋਕਾਂ ਨੂੰ ਤਾਂ ਨਾ ਮਾਰੇ। ਇੰਨਾ ਪਾਣੀ ਜੇ ਪਤਾ ਵਾ, ਇਹ ਵਿਗਿਆਨ ਦੇ ਅਨੁਸਾਰ ਪਤਾ ਹੁੰਦਾ ਵੀ ਇੰਨੀ ਬਰਸਾਤ ਹੋਣੀ ਆ, ਪਹਿਲੋਂ ਪਤਾ ਲੱਗ ਗਿਆ ਸੀ ਲਗਭਗ ਅਪ੍ਰੈਲ ਦੇ ਵਿੱਚ ਹੀ ਮਾਨਸੂਨ ਦਾ। ਤੇ ਉਦੋਂ ਜਿਹੜੀ ਪਾਕਿਸਤਾਨ ਨਾਲ ਗੱਲਬਾਤ ਹੋਈ ਆ, ਜਿਵੇਂ ਹਾਲਾਤ ਵਿਗੜੇ ਨੇ, ਜਿਵੇਂ ਕਹਿੰਦੇ ਸੀ ਵੀ ਖੂਨ ਤੇ ਪਾਣੀ ਸਾਥ ਸਾਥ ਨਹੀਂ ਚੱਲੂਗਾ ਸਾਡੇ ਪ੍ਰਧਾਨ ਮੰਤਰੀ ਜੀ, ਹੁਣ ਖੂਨ ਵੀ ਰੁੜਿਆ, ਪਾਣੀ ਵੀ ਮਾਰਤਾ, ਆਪਣੇ ਵੀ ਨਾਲ ਹੀ ਮਾਰ ਲਏ। ਜੇ ਸਵਾਏ ਮਾਧੋਪੁਰ ਡੈਮ ਟੁੱਟਾ, ਉਹਦੇ ਪਿੱਛੇ ਰੀਜਨ ਕੀ ਕਿ ਹੱਦੋਂ ਵੱਧ ਪਾਣੀ ਰੋਕਣ ਦਾ ਯਤਨ ਕੀਤਾ ਗਿਆ। ਪਰ ਔਰ ਅਸੀਂ ਇੱਥੇ ਜਿਹੜੇ ਆਏ ਆ, ਚਲੋ ਪ੍ਰਸ਼ਾਸਨ ਆਪਣੇ ਤੌਰ ਤੇ ਕਰ ਰਿਹਾ, ਅਸੀਂ ਅੰਦਰ ਖਾਤੇ ਉਤਸ਼ਾਹਤ ਵੀ ਕੀਤਾ, ਦਲੇਰੀ ਵੀ ਦਵਾਈ, ਜਿੰਨੇ ਨੌਜਵਾਨ ਲੱਗੇ ਵੀ ਚੰਗੀ ਗੱਲ ਲੜਦੇ ਰਹੋ। ਪਰ ਇਹ ਵੀ ਕਿਹਾ ਵੀ ਜੇ 10-15 ਦਿਨ ਪਹਿਲੋਂ ਲੱਗੇ ਹੁੰਦੇ ਤਾਂ ਸ਼ਾਇਦ ਲੋਕਾਂ ਨੂੰ ਮਾਨਸਿਕ ਤੌਰ ਤੇ ਤਿਆਰ ਕੱਢ ਕੇ ਕੱਢ ਲੈਂਦੇ। ਨਾ ਤੁਸੀਂ ਬੰਨ੍ਹ ਨੂੰ ਬਚਾਉਣ ਲਈ ਕੁਝ ਪ੍ਰਬੰਧਨ ਹੋਏ ਆ ਕਿਤੇ 1-2 ਮਹੀਨੇ ਪਹਿਲੋਂ, ਨਾ ਸਰਕਾਰ ਦੇ ਕੁਝ ਨਿਰਦੇਸ਼ ਸੀ। ਹੁਣ ਵੀ ਮੁੱਖ ਮੰਤਰੀ ਪੰਜਾਬ ਨੂੰ ਕਹਿੰਦੇ ਵੀ ਕੇਂਦਰ ਨੂੰ ਲਿਖੋ, ਏਅਰ ਫੋਰਸ ਜੇ ਦੇਸ਼ ਦੀ ਆ ਸਾਡੇ ਲਈ ਆ, ਕੱਲਾ ਬੰਬ ਬੁੰਬ ਭਰਾਉਣ ਨੂੰ ਨਹੀਂ ਹੈਗੀ, ਇਹ ਲੋਕਾਂ ਨੂੰ ਕੱਢਣ ਲਈ ਵੀ ਆ। ਤੇ ਇੱਥੇ ਇੱਕ ਹੈਲੀਕਾਪਟਰ ਵੀ, ਮੈਂ ਹੈਲੀਕਾਪਟਰ ਛੱਡ ਚੱਲਿਆ, ਕਿੰਨੇ ਬੰਦੇ ਕੱਢ ਲਾਂਗੇ? ਇੱਥੇ ਤਾਂ 15-20 ਹੈਲੀਕਾਪਟਰ ਚਾਹੀਦੇ ਜਿਹੜੇ ਏਅਰ ਲਿਫਟ ਹੋ ਕੇ ਬੰਦੇ ਬਾਹਰ ਆਉਣ, ਫਿਰ ਸਪਲਾਈ ਲਾਈਨ ਵੀ ਦੇਣੀ ਹੈਗੀ। ਬਾਕੀ ਸਾਰੀਆਂ ਧਾਰਮਿਕ ਸੰਸਥਾਵਾਂ ਨੂੰ, ਸਾਰੇ ਲੋਕਾਂ ਨੂੰ, ਪੰਜਾਬ ਦੇ ਗਵੱਈਆਂ ਨੂੰ, ਜਿੱਥੇ ਜਿੱਥੇ ਬੈਠੇ ਜੇ ਆ ਪੰਜਾਬ ਦੇ ਲੋਕ ਆ ਜਾੜੇ ਤੇ ਬੋਲੋ ਮਾੜਾ ਮੋਟਾ, ਸੈਲੀਬ੍ਰਿਟੀ ਜੇ ਕੁਝ ਲੋਕਾਂ ਲਈ ਕੁਝ ਹੋ ਸਕੇ ਪੰਜਾਬ ਦੇ ਅੰਦਰ, ਕੋਈ ਧਿਆਨ ਖਿੱਚਿਆ ਜਾ ਸਕੇ। ਤੋ ਅਸੀਂ ਵੀ ਜੋ ਯਤਨ ਅਸੀਂ ਲੋਕਾਂ ਨੂੰ ਕਹਿੰਦੇ ਟਰੈਕਟਰ ਟਰਾਲੀਆਂ ਤਿਆਰ ਰੱਖੋ, ਹੱਦੋਂ ਵੱਧ ਵੀ ਅੱਗੇ ਜਾਵਾਂਗੇ, ਮੁਸ਼ਕਲ ਖੜੀ ਹੋਊਗੀ, ਜਿੱਥੋਂ ਤੱਕ ਸਪਲਾਈ ਲਾਈਨ ਦੇ ਸਕਦੇ ਆ ਸਾਨੂੰ ਦੇਣੀ ਚਾਹੀਦੀ ਆ। ਔਰ ਫਸਲਾਂ ਗਈਆਂ, ਹੁਣ ਤਾਂ ਜਾਨੀ ਨੁਕਸਾਨ ਵੀ ਜਾਨ ਕਿੰਨੀ ਕੁ ਲੋਕਾਂ ਦੀ ਬਚ ਸਕੇ ਪਹਿਲੀ ਤੌਰ ਤੇ, ਫਿਰ ਗਾਂਹ ਅਗਲੀਆਂ ਗੱਲਾਂ ਬਾਅਦ ਚ। ਹੁਣ ਇੱਥੇ ਤਾਂ ਕੋਈ ਫਸਲ ਫੁਸਲ ਨਹੀਂ ਦੀਦੀ ਹੈਗੀ, ਨਾ ਬਚਣ ਦੀ ਕੋਈ ਗੁੰਜਾਇਸ਼ ਲੱਗਦੀ ਹੈਗੀ ਆ, ਘਰਾਂ ਦੇ ਘਰ ਡੁੱਬੇ ਪਏ ਆ, ਬੰਦਿਆਂ ਨੂੰ ਕੱਢ ਲਈਏ। ਫਿਰ ਵੀ ਪੰਜਾਬੀਆਂ ਦੀ ਹੌਸਲੇ ਦੀ ਦਾਦ ਦਿੰਦੇ ਆ। ਜਿਵੇਂ ਅਸੀਂ ਆਉਂਦੇ ਇੱਕ ਬੰਦੇ ਨੂੰ ਪੱਠੇ ਵੱਢ ਕੇ ਆਪਣੀ ਪੈਲੀ ਚੋਂ ਫਿਰ ਡੰਗਰਾਂ ਨੂੰ ਖੜਦਿਆਂ ਦੇਖਿਆ ਸੀ, ਦੇਖ ਰਹੇ ਨੰਗੀ ਅੱਖ ਨਾਲ, ਜਿਵੇਂ ਲੋਕ ਆਪਣੇ ਘਰਾਂ ਦੇ ਦੁਆਲੇ ਘੁੰਮ ਰਹੇ ਆ, ਡਾਂਗ ਲੈ ਕੇ ਸੜਕ ਤੇ ਖੜੇ ਆ, ਇਹਦੇ ਬਾਵਜੂਦ ਨਾ ਹੌਸਲਾ ਛੱਡਿਆ ਨਾ ਹੌਸਲਾ ਤੋੜ ਰਹੇ ਆ। ਇਹੀ ਜ਼ਿੰਦਗੀ ਨਾਲ ਲੜਾਈ ਸਭ ਤੋਂ ਵੱਡੀ ਹੁੰਦੀ ਆ। ਪਰ ਫਿਰ ਅਸੀਂ ਕਹਿੰਦੇ ਪੰਜਾਬ ਸਰਕਾਰ ਨੂੰ ਵੀ ਜਿੰਨਾ ਤੁਹਾਡਾ ਪ੍ਰਸ਼ਾਸਨ ਆ ਥੋੜਾ ਪੈ ਰਿਹਾ ਵਾ, ਸਾਰੇ ਪੰਜਾਬ ਦੀ ਗੱਲ ਕਰਦੇ ਆ, ਟੋਟਲ ਪ੍ਰਸ਼ਾਸਨ ਨੂੰ ਗਰਾਊਂਡ ਤੇ ਲਿਆਓ ਤੇ ਇੱਥੇ ਰਾਜਨੀਤੀ ਦੀ ਬਜਾਏ ਕੁਝ ਲੋਕਾਂ ਦੇ ਜਾਨ ਮਾਲ ਦੀ ਰਾਖੀ ਕਰੋ।
ਹਾਂਜੀ, ਵੇਖ ਸਕਦੇ ਦੂਰ ਦੂਰ ਤੱਕ ਪਾਣੀ ਹੀ ਪਾਣੀ ਆ, ਕਿਲੋਮੀਟਰਾਂ ਦੇ ਜਿੱਥੋਂ ਤੱਕ ਵੀ ਨਿਗਾਹ ਜਾਂਦੀ ਹੈ ਘਰ ਡੁੱਬੇ ਪਏ ਆ। ਸੋ ਭਾਈ ਠੀਕ ਆ ਜੀ, ਮਿਹਰਬਾਨੀ, ਇਸ ਚੀਜ਼ ਨੂੰ ਲਾਈਵ ਨੂੰ ਸ਼ੇਅਰ ਕਰਿਓ ਤਾਂ ਕਿ ਜਿਹੜਾ ਭਗਵੰਤ ਮਾਨ ਸਾਹਿਬ ਵਾਰ-ਵਾਰ ਜਥੇਬੰਦੀਆਂ ਨੂੰ ਉਲਾਂਭਾ ਦਿੰਦੇ ਆ ਉਹਨਾਂ ਦੇ ਵੀ ਕੁਛ ਖਾਨੇ 'ਚ ਗੱਲ ਪੈ ਸਕੇ ਕਿ ਇਹਨਾਂ ਮੁਸੀਬਤ ਦੇ ਸਮਿਆਂ ਦੇ ਵਿੱਚ ਜਥੇਬੰਦੀਆਂ ਕਿਹੜੇ ਤਰੀਕੇ ਦੇ ਨਾਲ ਆਪਣੇ ਵਲੰਟੀਅਰ ਲਾ ਕੇ ਤੇ ਲੋਕਾਂ ਦੀ ਜਾਨ ਮਾਲ ਦੀ ਰਾਖੀ ਵਾਸਤੇ ਵੀ ਆਪਣਾ ਫਰਜ਼ ਨਿਭਾਉਂਦੀਆਂ। ਸੋ ਭਾਈ ਇਹਨੂੰ ਸ਼ੇਅਰ ਕਰ ਦਿਓ ਜੀ ਵੱਧ ਤੋਂ ਵੱਧ।